ਦੇਖੋ, ਇਸ ਵੇਲੇ ਕਿਉਂਕਿ ਜਿਹੜੇ ਪਰਿਵਾਰਾਂ ਨਾਲ ਮੇਰੀ ਗੱਲਬਾਤ ਹੋ ਰਹੀ ਸੀ, ਉਹ ਕੈਮਰੇ ਅੱਗੇ ਨਹੀਂ ਆ ਰਹੇ, ਉਹ ਝਿਜਕ ਰਹੇ ਨੇ, ਕਿਉਂਕਿ ਚਾਲੀ ਲੱਖ ਰੁਪਇਆ, ਪੰਜਾਹ ਪੰਜਾਹ ਲੱਖ ਰੁਪਇਆ ਉਹਨਾਂ ਨੇ ਆਪਣੇ ਬੇਟੇ ਤੇ ਲਗਾਇਆ ਕਿ ਉਹਨਾਂ ਦੇ ਆਪਣੇ ਬੇਟਾ ਸੁਪਨੇ ਪੂਰੇ ਕਰੇਗਾ, ਅਮਰੀਕਾ ਜਾਏਗਾ, ਚੰਗੇ ਪੈਸੇ ਕਮਾਏਗਾ।
ਜੀ ਜੀ
ਲੇਕਿਨ ਇਹ ਨਹੀਂ ਪਤਾ ਸੀ ਕਿ ਟਰੈਵਲ ਏਜੰਟ ਉਹਨਾਂ ਨੂੰ ਠੱਗ ਲੈਣਗੇ ਜਾਂ ਇਹ ਨਹੀਂ ਪਤਾ ਸੀ ਕਿ ਡੋਨਲਡ ਟਰੰਪ ਦੀ ਸਰਕਾਰ ਆਏਗੀ ਔਰ ਇੰਨੀ ਸਖਤੀ ਦੇ ਨਾਲ ਪੇਸ਼ ਹੋਏਗੀ, ਕਿਉਂਕਿ ਜਦੋਂ ਬਾਈਡਨ ਗਵਰਨਮੈਂਟ ਸੀਗੀ ਅਮਰੀਕਾ ਦੇ ਵਿੱਚ, ਉਸ ਵੇਲੇ ਵੀ ਬਹੁਤ ਸਾਰੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੈਕਸੀਕੋ ਤੋਂ ਅਮਰੀਕਾ ਦਾਖਲ ਹੁੰਦੇ ਸੀ, ਖੁਦ ਗ੍ਰਿਫਤਾਰੀ ਦੇ ਦਿੰਦੇ ਸੀਗੇ। ਔਰ ਕਿਉਂਕਿ ਉਹਨਾਂ ਨੂੰ ਲੱਗਦਾ ਸੀਗਾ ਕਿ ਖੁਦ ਗ੍ਰਿਫਤਾਰੀ ਦੇਵਾਂਗੇ, ਕੋਰਟ 'ਚ ਕੇਸ ਚੱਲਣਗੇ ਔਰ ਜਿਹੜਾ ਵਕੀਲ, ਕਿਉਂਕਿ ਕੁਝ ਇਦਾਂ ਦੇ ਸਾਹਮਣੇ ਵੀ ਆਏ ਕਿ ਅਸੀਂ ਇਹ ਚਾਹੁੰਦੇ ਸੀਗੇ ਕਿ ਅਸੀਂ ਗ੍ਰਿਫਤਾਰ ਹੋਈਏ ਔਰ ਉਸ ਤੋਂ ਬਾਅਦ ਸਾਡਾ ਕੇਸ ਲੜਿਆ ਜਾਵੇ, ਕਈਆਂ ਨੇ ਅਸਾਈਲਮ ਵੀ ਪਾ ਦਿੱਤੀ।
ਜੀ
ਲੇਕਿਨ ਜਦੋਂ ਟਰੰਪ ਦੀ ਸਰਕਾਰ ਆਈ, ਹਾਲਾਤ ਬਦਲ ਗਏ। ਮੇਰੀ ਗੱਲ ਮਨਦੀਪ ਹੋਰਾਂ ਨਾਲ ਹੋ ਰਹੀ ਸੀਗੀ ਜਿਹੜੇ ਕੱਲ ਰਾਤ ਆਏ ਨੇ, ਉਹਨਾਂ ਨੇ ਕਿਹਾ ਕਿ ਉਹਨਾਂ ਦੇ ਸਾਥੀ ਨੇ ਪੈਂਤੀ ਤੋਂ ਚਾਲੀ ਜਿਹੜੇ ਮੈਕਸੀਕੋ ਰੁਕ ਗਏ ਨੇ, ਉਹ ਇਸ ਗੱਲ ਨੂੰ ਲੈ ਕੇ ਭੰਬੜ ਭੂਸੇ 'ਚ ਨੇ ਕਿ ਉਹ ਵਾਪਸ ਮੈਕਸੀਕੋ ਤੋਂ ਭਾਰਤ ਆਣ ਜਾਂ ਮੈਕਸੀਕੋ ਦਾ ਬਾਰਡਰ ਪਾਰ ਕਰਕੇ ਅਮਰੀਕਾ ਜਾਣ, ਕਿਉਂਕਿ ਅਗਰ ਅਮਰੀਕਾ ਪਹੁੰਚ ਗਏ, ਉੱਥੇ ਗ੍ਰਿਫਤਾਰ ਹੋ ਗਏ, ਤੁਸੀਂ deport ਤਾਂ ਹੋਵੋਗੇ, deport ਹੋ ਗਏ ਤਾਂ ਤੁਹਾਡੇ ਪਾਸਪੋਰਟ ਤੇ ਪੰਜ ਸਾਲ ਦਾ ਅਮਰੀਕਾ ਦਾ ਬੈਨ ਲੱਗ ਜਾਏਗਾ, ਪੰਜ ਸਾਲ ਤੁਸੀਂ ਅਮਰੀਕਾ ਜਾ ਨਹੀਂ ਸਕੋਗੇ।
ਜੀ ਜੀ
ਇਹ ਵੀ ਇੱਕ ਰੂਲ ਹੈ, ਇਹ ਮਨਦੀਪ ਹੋਰੀ ਜ਼ਿਕਰ ਕਰ ਰਹੇ ਸੀਗੇ। ਅਗਰ ਤੁਸੀਂ ਮੈਕਸੀਕੋ ਤੋਂ ਵਾਪਸ ਭਾਰਤ ਆਓਗੇ ਤਾਂ ਫਿਰ ਉੱਥੇ ਟਰੈਵਲ ਏਜੰਟ ਕਹਿ ਰਿਹਾ ਕਿ ਤੁਹਾਨੂੰ ਖੁਦ ਪੈਸੇ ਖਰਚ ਕਰਨੇ ਪੈਣਗੇ ਟਿਕਟ ਦੇ, ਵਾਪਸੀ ਦੀ ਤੁਹਾਡੇ ਨਾਲ ਕੋਈ ਗੱਲਬਾਤ ਨਹੀਂ ਹੋਈ ਸੀ, ਜੇ ਤੁਸੀਂ ਕ੍ਰੋਸ ਕਰਨਾ ਚਾਹੁੰਦੇ ਹੋ ਤਾਂ ਅਸੀਂ ਤੁਹਾਨੂੰ ਕ੍ਰੋਸ ਜ਼ਰੂਰ ਕਰਾ ਦਾਂਗੇ, ਅੱਗੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਤਾਂ ਬਹੁਤ ਸਾਰੇ ਅਜਿਹੇ ਪੰਜਾਬੀ ਨੇ, ਬਹੁਤ ਸਾਰੇ ਅਜਿਹੇ ਭਾਰਤੀ ਨੇ ਜਿਹੜੇ ਇਸ ਗੱਲ ਨੂੰ ਲੈ ਕੇ ਕਨਫਿਊਜ਼ ਨੇ ਕਿ ਮੈਕਸੀਕੋ ਪਾਰ ਕਰਕੇ ਜਾਈਏ ਅਮਰੀਕਾ ਜਾਂ ਇੱਥੋਂ ਦੀ ਵਾਪਸੀ ਭਾਰਤ ਵਾਲੇ ਪਾਸੇ ਰੁਖ ਕਰੀਏ। ਇਹ ਵੀ ਇੱਕ ਤਸਵੀਰ ਹੈ। ਤਾਂ ਮੈਂ ਉਸ ਗੇਟ ਵਾਲੇ ਪਾਸੇ ਜਾ ਰਿਹਾ ਸੀਗਾ ਜਿੱਥੇ ਵੋਲਵੋ ਗੱਡੀ ਵੀ, ਬੱਸ ਵੀ ਖੜੀ ਸੀਗੀ ਹਰਿਆਣਾ ਸਰਕਾਰ ਦੀ, ਉਹ ਅੰਦਰ ਦਾਖਲ ਹੋ ਚੁੱਕੀ ਹੈ, ਕਿਉਂਕਿ ਇਹ ਫੌਜੀ ਜਹਾਜ਼ ਹੈ ਅਮਰੀਕਾ ਦਾ, ਇਹ ਤੀਸਰੀ ਵਾਰ ਆਇਆ ਭਾਰਤ ਦੀ ਧਰਤੀ ਤੇ ਪੰਜਾਬ ਅੰਮ੍ਰਿਤਸਰ ਦੇ ਵਿੱਚ, ਔਰ ਇਹ ਇੱਥੇ ਤਕਰੀਬਨ ਢਾਈ ਤਿੰਨ ਘੰਟੇ ਰੁਕਦਾ, ਸਾਰੀ ਕਲੀਅਰੈਂਸ ਹੁੰਦੀ ਹੈ।
ਜੀ
ਔਰ ਪਹਿਲੇ ਜਿਹੜੇ ਦੋ ਜਹਾਜ਼ ਆਏ ਉਦੋਂ ਹੱਥਕੜੀਆਂ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਸੀ, ਹੱਥਾਂ ਤੇ ਹੱਥਕੜੀਆਂ ਸੀ, ਪੈਰਾਂ ਤੇ ਜੰਜੀਰਾਂ ਸੀ, ਬੂਟਾਂ ਦੇ ਤਸਮੇ ਕੱਢੇ ਹੋਏ ਸੀ ਬਾਹਰ, ਔਰ ਛੱਬੀ ਘੰਟੇ ਦੀ ਫਲਾਈਟ ਦੇ ਵਿੱਚ ਸਿਰਫ ਪਾਣੀ ਤੇ ਚਿਪਸ ਦਿੱਤਾ ਗਿਆ। ਇਹ ਇਹਨਾਂ ਨੇ ਬਾਹਰ ਆ ਕੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਨੂੰ ਸਿਰਫ ਪਾਣੀ ਦਿੱਤਾ ਗਿਆ, ਚਿਪਸ ਦਿੱਤਾ ਗਿਆ, ਬਾਥਰੂਮ ਜਾਣਾ ਵੀ ਸਾਡਾ ਬੇਹੱਦ ਔਖਾ ਸੀਗਾ। ਇਸ ਤਰੀਕੇ ਦੇ ਹਾਲਾਤਾਂ ਦੇ ਵਿੱਚ ਛੱਬੀ ਘੰਟੇ ਦਾ ਸਫ਼ਰ ਤੈਅ ਕਰਕੇ ਆਏ ਨੇ ਇਹ ਜਿਹੜੇ ਬਾਹਰ ਦੋ ਫਲਾਈਟਾਂ ਆਈਆਂ ਪਹਿਲਾਂ ਦੋ ਵਾਰ ਜਦੋਂ ਜ਼ਿਕਰ ਹੋਇਆ, ਜਿਹੜੇ ਮਿਲੇ, ਗੱਲਬਾਤ ਕੀਤੀ, ਉਹ ਇਸ ਗੱਲ ਦਾ ਜ਼ਿਕਰ ਕਰ ਰਹੇ ਸੀ। ਰਾਜੀਵ ਤਸਵੀਰਾਂ ਦਿਖਾ ਰਹੇ ਸੀ, ਰਾਜੀਵ ਨਾਲ ਗੱਲ ਵੀ ਕਰਾਂਗੇ। ਔਰ ਜਿਹੜੇ ਇਕੱਤੀ ਪੰਜਾਬੀਆਂ ਦਾ ਜ਼ਿਕਰ ਕਰ ਰਿਹਾ ਸੀ, ਉਹ ਕੱਲੀ ਕੱਲੀ ਲਿਸਟ ਸਾਹਮਣੇ ਆ ਗਈ, ਕੱਲੇ ਕੱਲੇ ਨਾਮ, ਉਹਨਾਂ ਦਾ ਐਡਰੈਸ, ਕਿਸ ਵਿਜ਼ਿਟ ਤੇ ਗਏ, ਕਿਵੇਂ ਗਏ, ਕਿੱਥੋਂ ਗਏ, ਕਿਵੇਂ ਗਏ, ਕਿਹੜੀ ਏਅਰਪੋਰਟ ਤੋਂ ਚੜੇ, ਕਿਉਂਕਿ ਇਹ ਨਹੀਂ ਹੈ ਕਿ ਇਹ ਪੰਜਾਬੀ ਨੇ ਤੇ ਚੰਡੀਗੜ੍ਹ ਜਾਂ ਅੰਮ੍ਰਿਤਸਰ ਏਅਰਪੋਰਟ ਤੋਂ ਚੜੇ ਹੋਣ। ਬਹੁਤ ਸਾਰੇ ਅਜਿਹੇ ਲੋਕ ਸੀਗੇ ਜਿਹੜੇ ਬੰਬੇ ਤੋਂ ਉਹਨਾਂ ਨੇ ਫਲਾਈਟ ਲਈ, ਬੰਬੇ ਤੋਂ ਫਲਾਈਟ ਲੈ ਕੇ ਦੁਬਈ ਚਲੇ ਗਏ, ਬੰਬੇ ਤੋਂ ਫਲਾਈਟ ਲੈ ਕੇ ਕਿਸੇ ਨੂੰ ਇੰਗਲੈਂਡ ਭੇਜ ਦਿੱਤਾ ਗਿਆ, ਬੰਬੇ ਤੋਂ ਫਲਾਈਟ ਲੈ ਕੇ ਕਿਸੇ ਨੂੰ ਨੀਦਰਲੈਂਡ ਭੇਜ ਦਿੱਤਾ ਗਿਆ, ਉੱਥੋਂ ਦੀ ਕਿਸੇ ਹੋਰ ਮੁਲਕ ਭੇਜ ਦਿੱਤਾ ਗਿਆ, ਕਰਦੇ ਕਰਾਂਦੇ ਬ੍ਰਾਜ਼ੀਲ ਤੱਕ ਪਹੁੰਚ ਗਏ ਔਰ ਬ੍ਰਾਜ਼ੀਲ ਤੋਂ ਪਹਿਲੇ ਦੋ ਤਿੰਨ ਮੁਲਕ ਜਿਹੜੇ ਨੇ ਉਹ ਟੈਕਸੀਆਂ 'ਚ ਲਿਜਾਇਆ ਗਿਆ।
ਜੀ
ਉਸ ਤੋਂ ਬਾਅਦ ਅੱਠ ਦਸ ਦਿਨ ਪੈਦਲ ਪਨਾਮਾ ਦੇ ਜੰਗਲ, ਪਨਾਮਾ ਦੇ ਜੰਗਲ ਇਹ ਮਨਦੀਪ ਹੋਰੀ ਦੱਸ ਰਹੇ ਸੀਗੇ ਕਿ ਬਿਆਲੀ ਨਹਿਰਾਂ ਜਿਹੜੀਆਂ ਨੇ ਉਹਨਾਂ ਨੇ ਪਾਰ ਕੀਤੀਆਂ, ਜਿੱਥੇ ਬੜਾ ਔਖਾ ਸੀਗਾ ਉਹ ਬਿਆਲੀ ਨਹਿਰਾਂ ਪਾਰ ਕਰਨੀਆਂ। ਸੱਪ ਸੱਪ ਸੀਗੇ, ਕਈ ਸੱਪਾਂ ਨੂੰ ਕਹਿੰਦੇ ਜਿਹੜੇ ਨਾਲ ਏਜੰਟ ਜਾ ਰਹੇ ਸੀਗੇ ਉਹਨਾਂ ਨੇ ਮਾਰ ਦਿੱਤਾ, ਕਈ ਉੱਥੇ ਬੜੇ ਮੁਸ਼ਕਲ ਦੌਰ ਦੇ ਵਿੱਚੋਂ ਉਹ ਨਿਕਲੇ। ਔਰ ਜਿਵੇਂ ਮੈਕਸੀਕੋ ਪਹੁੰਚੇ, ਇੱਕ ਸ਼ਖਸ ਅਜਿਹਾ ਸੀਗਾ, ਅੰਮ੍ਰਿਤਧਾਰੀ ਸੀ, ਉਹਨੂੰ ਇਹ ਕਹਿ ਦਿੱਤਾ ਗਿਆ ਕਿ ਤੈਨੂੰ ਹੁਣ ਦਾੜੀ ਕੱਟਣੀ ਹੋਏਗੀ, ਦਾੜੀ ਨਹੀਂ ਕੱਟ ਸਕਦਾ ਤਾਂ ਤੈਨੂੰ ਅਸੀਂ ਲਿਆ ਨਹੀਂ ਸਕਦੇ, ਖੁਦ ਜ਼ਿੰਮੇਵਾਰ ਹੋਏਗਾ। ਸੱਤ ਦਿਨ ਉਹ ਕਮਰੇ 'ਚ ਪਿਆ ਰਿਹਾ। ਸੱਤ ਦਿਨ ਬਾਅਦ ਉਹਨਾਂ ਉਸਦੇ ਦੋਸਤਾਂ ਨੇ ਕਿਹਾ ਕਿ ਅਗਰ ਬਾਰਡਰ ਕ੍ਰੋਸ ਕਰਨਾ ਤਾਂ ਫਿਰ ਇਹ ਕਰਨਾ ਪਏਗਾ। ਫਿਰ ਉਹ ਅੰਮ੍ਰਿਤਧਾਰੀ ਸਿੱਖ ਨੇ ਦਾੜੀ ਵੀ ਕੱਟੀ, ਇਸ ਗੱਲ ਦਾ ਜ਼ਿਕਰ ਕੀਤਾ। ਉਹ ਮਿਲਿਆ ਮਨਦੀਪ, ਉਹਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਕਿੰਨੇ ਕਿਹੜੇ ਹਾਲਾਤਾਂ 'ਚ ਉਹਨੂੰ ਦਾੜੀ ਕੱਟਣੀ ਪਈ ਹੈ। ਔਰ ਹੁਣ ਇਹ ਭਾਰਤ ਪਹੁੰਚੇ ਨੇ ਤਾਂ ਇਹ ਵੀ ਜ਼ਿਕਰ ਕੀਤਾ ਕਿ ਜਿੰਨੇ ਦਿਨ ਅਮਰੀਕਾ ਰਹੇ ਨੇ, ਜਿਹੜੇ ਸਿੱਖ ਸੀਗੇ ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਜਾਂ ਪਰਨਾ ਤੱਕ ਨਹੀਂ ਬੰਨਣ ਦਿੱਤਾ ਗਿਆ ਔਰ ਉਹਨਾਂ ਨੂੰ ਨੰਗੇ ਸਿਰ ਰੱਖਿਆ ਗਿਆ।
ਜੀ
ਔਰ ਜਦੋਂ ਫਲਾਈਟ ਸੀਗੇ ਉਦੋਂ ਵੀ ਨੰਗੇ ਸਿਰ ਹੀ ਫਲਾਈਟ 'ਚ ਆਏ ਨੇ। ਇੱਥੇ ਆ ਕੇ ਅੰਮ੍ਰਿਤਸਰ ਏਅਰਪੋਰਟ ਆ ਕੇ ਉਹਨਾਂ ਨੂੰ ਦਸਤਾਰ ਦਿੱਤੀ ਗਈ, ਪਰਨਾ ਦਿੱਤਾ ਗਿਆ ਐਸਜੀਪੀਸੀ ਵੱਲੋਂ, ਹੋਰ ਜਿਹੜੇ ਇੱਥੇ ਅੰਦਰ ਲੋਕ ਸੀਗੇ ਉਹਨਾਂ ਦੇ ਵੱਲੋਂ। ਤਾਂ ਕਿਹੜੇ ਹਾਲਾਤਾਂ 'ਚ ਇੱਥੇ ਪਹੁੰਚੇ ਨੇ, ਇਹ ਵੀ ਤਸਵੀਰ ਜਿਹੜੀ ਹੈ ਗੱਲਬਾਤ ਆਪਣੀ ਜ਼ੁਬਾਨੀ ਦੱਸਦੇ ਹੋਏ ਨਜ਼ਰ ਆਏ ਨੇ। ਜੀ
ਤਾਂ ਪੰਕਜ, ਕੁਝ ਜਾਣਕਾਰੀ ਮਿਲ ਪਾਈ ਹੈ? ਜਿਹੜੇ ਸਿੱਖ ਨੌਜਵਾਨ ਆਏ ਨੇ ਉਹਨਾਂ ਦੇ ਸਿਰ ਤੇ ਕਿਹਾ ਜਾ ਰਿਹਾ ਸੀ ਕਿ ਦਸਤਾਰਾ ਨਹੀਂ ਹੈ। ਮਨਦੀਪ ਦੇ ਨਾਲ ਕੋਈ ਗੱਲਬਾਤ ਹੋਈ ਹੋਈ ਹੈ ਤੁਹਾਡੀ ਕਿ ਇਹ ਉਹਨਾਂ ਦਾ ਪ੍ਰੋਟੋਕੋਲ ਹੈ ਜਾਂ ਕਿਸ ਤਰ੍ਹਾਂ ਉਹਨਾਂ ਦੇ ਮਤਲਬ ਸਿਰ ਤੇ ਦਸਤਾਰ ਨਹੀਂ ਸੀ?
ਦੇਖੋ, ਉਹਨਾਂ ਦਾ ਇਹ ਕਹਿਣਾ ਸੀਗਾ ਕਿ ਜਿਵੇਂ ਅਸੀਂ ਮੈਕਸੀਕੋ ਬਾਰਡਰ ਕ੍ਰੋਸ ਕਰਕੇ ਅਮਰੀਕਾ ਪਹੁੰਚੇ, ਅਮਰੀਕਾ ਪਹੁੰਚਣ ਤੇ ਸਾਨੂੰ ਇਹ ਕਿਹਾ ਗਿਆ ਸੀਗਾ ਕਿ ਤੁਸੀਂ ਸ਼ਾਮ ਵੇਲੇ ਤੱਕ ਸੜਕ ਤੇ ਕਿਸੇ ਸੱਜੇ ਪਾਸੇ ਜਾਂ ਖੱਬੇ ਪਾਸੇ ਲੁੱਕ ਜਾਣਾ ਹੈ, ਤੁਸੀਂ ਆਪਣੇ ਮੋਬਾਈਲ ਦੀ ਲੋਕੇਸ਼ਨ ਦੱਸਣੀ ਹੈ, ਮੋਬਾਈਲ ਦੀ ਲੋਕੇਸ਼ਨ ਦੱਸਣ ਤੋਂ ਬਾਅਦ ਤੁਹਾਡੀ ਲੋਕੇਸ਼ਨ ਤੇ ਏਜੰਟ ਆਏਗਾ, ਤੁਹਾਨੂੰ ਲੈ ਜਾਏਗਾ, ਤੁਹਾਨੂੰ ਗੱਡੀ 'ਚ ਬੰਦ ਕਰਕੇ ਲੈ ਜਾਏਗਾ ਜਾਂ ਤੁਹਾਨੂੰ ਕਿਸੇ ਤਰੀਕੇ ਦੇ ਨਾਲ ਉੱਥੋਂ ਲੈ ਜਾਏਗਾ ਔਰ ਕਿਸੇ ਹੋਰ ਸ਼ਹਿਰ ਛੱਡ ਕੇ ਆ ਜਾਏਗਾ ਜਿੱਥੇ ਤੁਹਾਨੂੰ ਕੰਮ ਮਿਲ ਜਾਏਗਾ।
ਜੀ
ਲੇਕਿਨ ਜਿਵੇਂ ਹੀ ਮੈਕਸੀਕੋ ਦਾ ਬਾਰਡਰ ਕ੍ਰੋਸ ਕੀਤਾ, ਇੱਧਰੋਂ ਪਰਿਵਾਰਾਂ ਕੋਲੋਂ ਦਸ ਦਸ ਵੀਹ ਵੀਹ ਲੱਖ ਰੁਪਏ ਹੋਰ ਲੈ ਗਏ। ਕਿਸੇ ਨੇ ਚਾਲੀ ਲੱਖ ਦਿੱਤੇ ਟੋਟਲ, ਕਿਸੇ ਨੇ ਚਾਲੀ ਲੱਖ ਤੋਂ ਬਾਅਦ ਚੌਦਾਂ ਲੱਖ ਦੇ ਚੈੱਕ ਵੀ ਦੇ ਦਿੱਤੇ। ਮਨਦੀਪ ਕਹਿੰਦਾ ਮੈਂ ਚਾਲੀ ਲੱਖ ਦਿੱਤੇ, ਉਸ ਤੋਂ ਬਾਅਦ ਚੌਦਾਂ ਲੱਖ ਦੇ ਚੈੱਕ ਦੇ ਦਿੱਤੇ। ਔਰ ਜਿਵੇਂ ਹੀ ਉਹ ਮੈਕਸੀਕੋ ਤੋਂ ਅਮਰੀਕਾ ਪਹੁੰਚਿਆ, ਉੱਥੇ ਨਜ਼ਰਾਂ ਅਮਰੀਕਨ ਪੁਲਿਸ ਦੀਆਂ ਪੈ ਗਈਆਂ। ਕਹਿੰਦਾ ਕਿ ਹੈਲੀਕਾਪਟਰ ਆ ਗਿਆ, ਹੈਲੀਕਾਪਟਰ ਆਲੇ ਦੁਆਲੇ ਘੁੰਮਣ ਲੱਗ ਪਿਆ, ਗੱਡੀਆਂ ਲੱਗ ਗਈਆਂ ਪੁਲਿਸ ਦੀਆਂ ਔਰ ਅਸੀਂ ਹੱਥ ਖੜੇ ਕਰਤੇ ਕਿ ਸਾਨੂੰ ਗ੍ਰਿਫਤਾਰ ਕਰ ਲਓ, ਅਸੀਂ ਨਹੀਂ ਕਿਤੇ ਭੱਜਦੇ। ਫਿਰ ਉਹਨਾਂ ਨੇ ਕਹਿੰਦਾ ਕਿ ਸਾਡੀ ਚੈਕਿੰਗ ਕੀਤੀ, ਸਾਡਾ ਦੇਖਿਆ ਕਿ ਤੁਹਾਡੇ ਕੋਲ ਕੋਈ ਅਸਲਾ ਹਥਿਆਰ ਤਾਂ ਨਹੀਂ ਹੈ, ਸਾਡੇ ਪਾਸਪੋਰਟ ਦੇਖੇ, ਸਾਨੂੰ ਦੇਖਿਆ, ਫਿਰ ਸਾਡੇ ਕੱਪੜੇ ਉਤਰਵਾ ਕੇ ਸਾਨੂੰ ਇੱਕ ਕੱਪੜਿਆਂ ਦੇ ਵਿੱਚ ਲਿਜਾਇਆ ਗਿਆ। ਔਰ ਜਿਵੇਂ ਹੀ ਜਿਹੜੇ ਕੈਂਪ ਦੇ ਵਿੱਚ ਰੱਖਿਆ ਗਿਆ, ਕੈਂਪ 'ਚ ਲਿਜਾਣ ਤੋਂ ਪਹਿਲਾਂ ਕਹਿੰਦਾ ਕਿ ਜਿੰਨੇ ਵੀ ਸਿੱਖ ਨੌਜਵਾਨ ਸੀ, ਉਹਨਾਂ ਦੇ ਕੜੇ ਉਤਰਵਾ ਦਿੱਤੇ ਗਏ। ਉਹਨਾਂ ਦੇ ਸਿਰ ਦੇ ਉੱਤੇ ਦਸਤਾਰ ਸੀ, ਪਰਨਾ ਬੰਨਿਆ ਹੋਇਆ ਸੀ, ਉਹ ਉਤਰਵਾ ਦਿੱਤਾ ਗਿਆ। ਉਹ ਕਹਿੰਦਾ ਕਿ ਇਸ ਦਾ ਸਾਨੂੰ ਸਮਝ ਤਾਂ ਨਹੀਂ ਆਇਆ ਕਿ ਉਹ ਸਾਡੇ ਧਰਮ ਨੂੰ ਸਮਝਦੇ ਨੇ, ਨਹੀਂ ਸਮਝਦੇ ਨੇ, ਲੇਕਿਨ ਜਿਹੜਾ ਅਸੀਂ ਅੰਦਾਜ਼ਾ ਲਗਾਇਆ, ਜੋ ਅਸੀਂ ਸੋਚਿਆ, ਉਹ ਮਨਦੀਪ ਦੱਸ ਰਿਹਾ ਹੈ ਸਾਰੀ ਗੱਲ। ਕਹਿੰਦਾ ਕਿ ਉਹਨਾਂ ਨੂੰ ਇਹ ਲੱਗਦਾ ਸੀਗਾ ਕਿ ਪਰਨੇ ਦੇ ਨਾਲ ਜਾਂ ਕੜੇ ਦੇ ਨਾਲ ਕਿਤੇ, ਕਿਉਂਕਿ ਜਦੋਂ ਕੈਂਪ 'ਚ ਰਹਿਣਾ, ਕੈਂਪ 'ਚ ਇਹ ਨਹੀਂ ਹੈ ਕਿ ਤੁਹਾਨੂੰ ਉੱਥੇ ਰੋਟੀ ਮਿਲੇਗੀ ਜਾਂ ਕੁਝ ਮਿਲੇਗਾ। ਮਨਦੀਪ ਦੱਸ ਰਿਹਾ ਸੀਗਾ ਕਿ ਕਿਸੇ ਵੇਲੇ ਏਸੀ ਦਾ ਟੈਂਪਰੇਚਰ ਮਾਈਨਸ ਕਰ ਦਿੱਤਾ ਜਾਂਦਾ ਸੀ, ਠੰਡ ਇੰਨੀ ਜ਼ਿਆਦਾ ਹੋ ਜਾਂਦੀ ਸੀ। ਕਿਸੇ ਵੇਲੇ ਜਿਹੜਾ ਪੰਜਾਹ ਡਿਗਰੀ ਤੋਂ ਪਾਰ ਕਰ ਦਿੱਤਾ ਜਾਂਦਾ ਸੀ, ਗਰਮੀ ਇੰਨੀ ਜ਼ਿਆਦਾ ਹੋ ਜਾਂਦੀ ਸੀਗੀ। ਤਾਂ ਤੁਹਾਨੂੰ ਮੈਂਟਲੀ ਤੌਰ ਤੇ ਟੌਰਚਰ ਕੀਤਾ ਜਾਂਦਾ ਸੀ, ਫਿਜ਼ੀਕਲੀ ਤੌਰ ਤੇ ਟੌਰਚਰ ਕੀਤਾ ਜਾਂਦਾ ਸੀ। ਕਹਿੰਦਾ ਸੀ ਪੂਰੇ ਦਿਨ 'ਚ ਇੱਕ ਵਾਰ ਰੋਟੀ ਮਿਲਦੀ ਸੀਗੀ ਔਰ ਅਸੀਂ ਇੰਨੇ ਪਰੇਸ਼ਾਨ ਸੀ ਕਿ ਅਸੀਂ ਅਗਰ ਅੱਧਾ ਘੰਟਾ ਘੰਟਾ ਸੋ ਗਏ ਤਾਂ ਫਿਰ ਕੋਈ ਆਂਦਾ ਸੀਗਾ ਕਿ ਖੜੇ ਹੋਵੋ, ਉੱਠੋ ਇੱਥੋਂ, ਅਸੀਂ ਇੱਥੇ ਸਫਾਈ ਕਰਨੀ ਹੈ। ਸਾਨੂੰ ਸੌਣ ਨਹੀਂ ਦਿੱਤਾ ਜਾਂਦਾ ਸੀ। ਇਹ ਮਨਦੀਪ ਆਪਣੀ ਜ਼ੁਬਾਨੀ ਇਹ ਬਿਆਨ ਕਰ ਰਿਹਾ ਸੀਗਾ। ਇਹ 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 ਮਨਦੀਪ ਦੇ ਬਿਆਨ ਵੀ ਤੁਹਾਨੂੰ ਸੁਣਾਵਾਂਗੇ ਕਿਸ ਤਰੀਕੇ ਨਾਲ ਉਹਨੇ ਸਾਰੀ ਗੱਲ ਦੱਸੀ। ਉਹ ਕਹਿੰਦਾ ਪਰਨਾ ਜਾਂ ਦਸਤਾਰ ਸਾਨੂੰ ਇਹ ਲੱਗਦਾ ਕਿ ਇਸ ਕਰਕੇ ਸ਼ਾਇਦ ਉਹਨਾਂ ਨੇ ਸਾਡੀ ਉਤਰਵਾ ਦਿੱਤੀ ਕਿ ਉਹਨਾਂ ਨੂੰ ਇਹ ਲੱਗਦਾ ਸੀ ਕਿਤੇ ਕੱਲ ਨੂੰ ਇਹ ਆਪਣਾ ਗਲਾ ਨਾ ਘੋਟ ਲੈਣ, ਕੜੇ ਦੇ ਨਾਲ ਆਪਣੇ ਸਿਰ ਤੇ ਅੱਖ ਤੇ ਨਾ ਮਾਰ ਲੈਣ, ਇਸ ਕਰਕੇ। ਉਹ ਕਹਿੰਦਾ ਸਾਨੂੰ ਨਹੀਂ ਪਤਾ, ਲੇਕਿਨ ਅਸੀਂ ਅੰਦਾਜ਼ਾ ਇਹ ਲਗਾਇਆ ਕਿ ਸ਼ਾਇਦ ਇਸ ਵਜ੍ਹਾ ਕਰਕੇ। ਔਰ ਕਹਿੰਦਾ ਅਸੀਂ ਉਡੀਕਦੇ ਰਹੇ, ਸਾਨੂੰ ਇਹ ਨਹੀਂ ਦੱਸਿਆ ਗਿਆ ਕਿ ਤੁਹਾਨੂੰ ਭਾਰਤ deport ਕਰ ਰਹੇ ਹਾਂ। ਕਹਿੰਦਾ ਸਾਡੀ ਭਾਸ਼ਾ ਉਹਨਾਂ ਨੂੰ ਸਮਝ ਨਹੀਂ ਆਉਂਦੀ ਸੀ, ਉਹਨਾਂ ਦੀ ਭਾਸ਼ਾ ਸਾਨੂੰ ਸਮਝ ਨਹੀਂ ਆਉਂਦੀ ਸੀ। ਇਹ ਜ਼ਿਆਦਾਤਰ ਜਿਹੜੇ ਦਸ ਜਨਵਰੀ ਤੋਂ ਬਾਅਦ ਜਿਹੜੇ ਗਏ ਨੇ, ਉਹ deport ਹੋ ਕੇ ਹੁਣ ਤੱਕ ਵਾਪਸ ਆਏ ਨੇ। ਇਹ ਮਨਦੀਪ ਵੀ ਚੌਵੀ ਪੱਚੀ ਤਰੀਕ ਦੇ ਆਸ-ਪਾਸ ਜਨਵਰੀ ਦੇ ਪਹੁੰਚਿਆ ਸੀਗਾ। ਤਾਂ ਉਹ ਕਹਿੰਦਾ ਕਿ ਸਾਨੂੰ ਕਿਹਾ ਗਿਆ ਕਿ ਤੁਹਾਨੂੰ, ਅਸੀਂ ਇਹ ਸਮਝ ਰਹੇ ਸੀਗੇ ਕਿ ਇੱਕ ਕੈਂਪ ਤੋਂ ਦੂਸਰੇ ਕੈਂਪ ਲਿਜਾਇਆ ਜਾਏਗਾ, ਲੇਕਿਨ ਉਦੋਂ ਸਾਡੀਆਂ ਅੱਖਾਂ ਖੁੱਲੀਆਂ ਦੀਆਂ ਖੁੱਲੀਆਂ ਰਹਿ ਗਈਆਂ, ਹੋਸ਼ ਉੱਡ ਗਏ ਜਦੋਂ ਪਤਾ ਲੱਗਾ ਕਿ ਸਾਹਮਣੇ ਇੱਕ ਮਿਲਟਰੀ ਦਾ ਜਹਾਜ਼ ਖੜਾ ਹੈ ਔਰ ਉਸੇ ਸਾਨੂੰ ਬਹਾਇਆ ਜਾ ਰਿਹਾ, ਔਰ ਬਹਾਨ ਤੋਂ ਪਹਿਲਾਂ ਸਾਡੇ ਹੱਥ ਪੈਰ ਬੰਨੇ ਜਾ ਰਹੇ ਨੇ। ਹੱਥਾਂ ਤੇ ਹਥਕੜੀਆਂ ਲਗਾਈਆਂ ਗਈਆਂ, ਲੱਕ ਤੇ ਜਿਹੜਾ ਬੰਨਿਆ ਗਿਆ, ਪੈਰਾਂ ਤੇ ਜੰਜੀਰਾਂ ਲਗਾ ਦਿੱਤੀਆਂ ਗਈਆਂ। ਔਰ ਕਹਿੰਦੇ ਉੱਥੇ ਸਾਨੂੰ ਇੱਕ ਪਾਕਿਸਤਾਨੀ ਸ਼ਖਸ ਮਿਲਿਆ ਜੋ ਅਮਰੀਕਾ ਪੁਲਿਸ ਦਾ ਅਫਸਰ ਸੀਗਾ। ਉਹਨੂੰ ਉਹਨੇ ਸਾਨੂੰ ਕਿਹਾ ਕਿ ਤੁਹਾਨੂੰ ਹਿੰਦੀ ਆਂਦੀ ਹੈ? ਮੈਂ ਕਿਹਾ ਕਿ ਮਨਦੀਪ ਕਹਿੰਦਾ ਮੈਨੂੰ ਆਂਦੀ ਹੈ। ਕਹਿੰਦਾ ਕਿ ਫਿਰ ਤੁਹਾਨੂੰ ਭਾਰਤ deport ਕੀਤਾ ਜਾ ਰਿਹਾ, ਤੁਹਾਨੂੰ ਭਾਰਤ ਭੇਜਿਆ ਜਾ ਰਿਹਾ। ਉਸ ਵੇਲੇ ਕਹਿੰਦਾ ਸਾਨੂੰ ਪਤਾ ਲੱਗਾ ਕਿ ਹੁਣ ਅਸੀਂ ਭਾਰਤ ਜਾ ਰਹੇ ਹਾਂ। ਔਰ ਜਦੋਂ ਫਲਾਈਟ 'ਚ ਬਹਾਇਆ ਗਿਆ, ਨੰਗੇ ਸਿਰ ਬਹਾਇਆ ਗਿਆ, ਦਸਤਾਰ ਲਈ ਕਪੜਾ ਨਹੀਂ ਦਿੱਤਾ, ਪਰਨਾ ਨਹੀਂ ਦਿੱਤਾ। ਇਹਨਾਂ ਹਾਲਾਤਾਂ ਦੇ ਵਿੱਚ ਮਨਦੀਪ ਕਹਿੰਦਾ ਕਿ ਅਸੀਂ ਜਿੰਨੇ ਆਏ ਆ, ਇਹਨਾਂ ਹਾਲਾਤਾਂ 'ਚ ਸਾਰੇ ਜਿਹੜੇ ਆਏ ਆ, ਔਰ ਸਾਰੇ ਰਸਤੇ ਖਾਣ ਨੂੰ ਸਿਰਫ ਇੱਕ ਚਿਪਸ ਦਾ ਪੈਕਟ ਸੀਗਾ ਔਰ ਇੱਕ ਪਾਣੀ ਦੀ ਬੋਤਲ ਸੀਗੀ। ਔਰ ਕਹਿੰਦਾ ਕਿ ਚਿਪਸ ਦੇ ਹਾਲਾਤ ਅਜਿਹੇ ਸੀਗੇ ਕਿ ਬਾਂਹ ਉੱਤੇ ਕਰਦੇ ਸੀ, ਚਿਪਸ ਥੱਲੇ ਡਿੱਗ ਜਾਂਦਾ ਸੀ, ਕਿਉਂਕਿ ਹੱਥ ਐ ਬੰਨੇ ਹੋਏ ਸੀਗੇ। ਤਾਂ ਇਹ ਮਨਦੀਪ ਦੀ ਜ਼ੁਬਾਨੀ ਇਹ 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 ਸਾਰੀ ਗੱਲ ਜਿਹੜੀ ਹੈ ਉਹ ਸੁਣੀ ਹੈ, ਜੋ ਉਸਨੇ ਇਹ ਆਪ ਬੀਤੀ ਜਿਹੜੀ ਹੈ ਉਹ ਦੱਸੀ ਹੈ। ਜੀ
ਜੀ ਪੰਕਜ, ਏਅਰਪੋਰਟ ਦੇ ਬਾਹਰ ਦੀਆਂ ਜੇਕਰ ਤੁਸੀਂ ਤਸਵੀਰਾਂ ਦਿਖਾ ਸਕੋ ਕਿ ਉੱਥੇ ਕਿਸ ਤਰ੍ਹਾਂ ਦੀ ਹਲਚਲ ਹੈ, ਪਰਿਵਾਰ ਕੋਈ ਪਹੁੰਚੇ ਹੋਏ ਨੇ ਉੱਥੇ ਕਿ ਨਹੀਂ? ਜੋ ਇਹ ਇਕੱਤੀ ਪੰਜਾਬੀ ਨੌਜਵਾਨ ਨੇ, ਉਹਨਾਂ ਦੇ ਪਰਿਵਾਰ ਕੋਈ ਪਹੁੰਚੇ ਹੋਣ, ਕਿਸੇ ਦੇ ਨਾਲ ਕੋਈ ਗੱਲਬਾਤ ਹੋ ਸਕੇ?
ਦੇਖੋ, ਕੱਲ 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 ਦਸ ਤੋਂ ਬਾਰਾਂ ਪਰਿਵਾਰ ਇੱਥੇ ਪਹੁੰਚੇ ਸੀਗੇ, ਕਿਉਂਕਿ ਉਹਨਾਂ ਨੂੰ ਲੱਗਦਾ ਸੀ ਕਿ ਮੁੱਖ ਮੰਤਰੀ ਭਗਵੰਤ ਮਾਨ ਰਿਸੀਵ ਕਰਨ ਆ ਰਹੇ ਨੇ।
ਜੀ
ਮੈਂ ਮੁੱਖ ਮੰਤਰੀ ਕਹਿ ਰਹੇ ਸੀ ਕਿ ਇਸ ਰਸਤੇ ਤੋਂ ਤੁਹਾਨੂੰ ਬਾਹਰ ਕੱਢਾਂਗੇ, ਪਰਿਵਾਰ ਨਾਲ ਮਿਲਾਵਾਂਗੇ, ਤਾਂ ਇੱਥੇ ਬਾਰਾਂ ਪੰਦਰਾਂ ਪਰਿਵਾਰ ਜਿਹੜੇ ਨੇ ਉਹ ਪਹੁੰਚ ਗਏ। ਲੇਕਿਨ ਜਦੋਂ ਸਾਰੀ ਰਾਤ ਇੰਤਜ਼ਾਰ ਕੀਤਾ, ਦਸ ਵਜੇ ਤੋਂ ਲੈ ਕੇ ਸਵੇਰੇ ਸਾਢੇ ਚਾਰ ਵਜੇ ਤੱਕ ਇੰਤਜ਼ਾਰ ਕੀਤਾ, ਔਰ ਸਾਢੇ ਚਾਰ ਵਜੇ ਇਹ ਪਤਾ ਲੱਗਾ ਕਿ ਪੰਜਾਬ ਪੁਲਿਸ ਦੀਆਂ ਗੱਡੀਆਂ ਜਿਹੜੀਆਂ ਉਹਨਾਂ ਨੂੰ ਸਿੱਧਾ ਉਹਨਾਂ ਦੇ ਘਰਾਂ 'ਚ ਲਿਆ ਰਹੀਆਂ, ਪਰਿਵਾਰ ਇੱਥੇ ਖੜੇ ਦੇ ਖੜੇ ਰਹਿ ਗਏ।
ਜੀ
ਇਸ ਕਰਕੇ ਅੱਜ ਪਰਿਵਾਰ ਸਿਰਫ ਤਿੰਨ ਚਾਰ ਹੀ ਪਹੁੰਚੇ ਨੇ, ਤਿੰਨ ਚਾਰ ਪਰਿਵਾਰ ਪਹੁੰਚੇ ਨੇ। ਹਲਚਲ ਮੈਂ ਇੱਕ ਇੱਕ ਜਿਹੜੀ ਹੈ ਉਹ ਕੈਮਰੇ ਦੀ ਜ਼ੁਬਾਨੀ ਦਿਖਾਣਾ ਚਾਹੂੰਗਾ। ਐਸਜੀਪੀਸੀ ਦੇ ਵੱਲੋਂ ਇਸ ਵੇਲੇ ਇੱਥੇ ਲੰਗਰ ਦਾ ਇੰਤਜ਼ਾਮ ਕੀਤਾ ਹੋਇਆ, ਕਿਉਂਕਿ ਜਿਹੜੇ ਛੱਬੀ ਛੱਬੀ ਘੰਟੇ ਭੁੱਖੇ ਬੈਠੇ ਨੇ, ਭੁੱਖੇ ਰਹੇ ਨੇ, ਉਹ ਕਹਿੰਦੇ ਕਿ ਜਦੋਂ ਅਸੀਂ ਇੱਥੇ ਆ ਕੇ ਰੋਟੀ ਖਾਧੀ ਤਾਂ ਸਾਡੇ ਲਈ ਇਹ ਅੰਮ੍ਰਿਤ ਤੋਂ ਘੱਟ ਨਹੀਂ ਸੀਗਾ।
ਜੀ
ਛੱਬੀ ਘੰਟੇ ਬਾਅਦ ਅਸੀਂ ਰੋਟੀ ਖਾਧੀ, ਸਿਰਫ ਪਾਣੀ ਪੀਤਾ, ਸਿਰਫ ਜਿਹੜਾ ਚਿਪਸ ਖਾਦੇ। ਤੁਸੀਂ ਕੱਲ ਜਦੋਂ ਲੰਗਰ ਉਹਨਾਂ ਨੂੰ ਛਕਾਇਆ ਤਾਂ ਉਹ ਬੜੇ ਬੜੇ ਜਿਹੜੇ ਕੱਲ ਆਏ ਸੀਗੇ ਉਹ ਕਹਿੰਦੇ ਕਿ ਛੱਬੀ ਘੰਟੇ ਅਸੀਂ ਕੁਝ ਖਾਧਾ ਹੀ ਨਹੀਂ, ਹੱਥ ਪੈਰ ਸਾਡੇ ਬੰਨੇ ਹੋਏ ਸੀ, ਸਾਨੂੰ ਦਸਤਾਰ ਦਿੱਤੀ ਗਈ, ਅਸੀਂ ਨੰਗੇ ਸਿਰ ਆਏ ਸੀਗੇ, ਸਾਨੂੰ ਤਾਂ ਕਈ ਕਈ ਦਿਨ ਦਸਤਾਰ ਨਹੀਂ ਜਿਹੜੀ ਉਹ ਸਿਰ ਤੇ ਸਜਾ ਦਿੱਤੀ ਗਈ।
ਹਾਂਜੀ, ਅੱਜ ਵੀ ਹੁਣ ਆਪਾਂ ਲੰਗਰ ਦਾ ਪ੍ਰੋਗਰਾਮ ਅੱਜ ਵੀ ਚੱਲਣ ਡਿਆ ਜੀ। ਹੁਣ ਵੀ ਉਹਨਾਂ ਦੇ ਪਰਿਵਾਰਕ ਮੈਂਬਰਾਂ ਵਾਸਤੇ ਲੰਗਰ ਲੈ ਕੇ ਅਸੀਂ ਆਏ ਹੋਏ ਹਾਂ ਪ੍ਰਧਾਨ ਸਾਹਿਬ ਜੀ ਦੇ ਆਦੇਸ਼ਾਂ ਤੇ।
ਹਾਂ, ਅੰਦਰ ਤੁਸੀਂ ਲੈ ਗਏ ਲੰਗਰ, ਲੈ ਗਏ ਉਹਨਾਂ ਵਾਸਤੇ?
ਉਹਨਾਂ ਵਾਸਤੇ ਨਹੀਂ ਅਜੇ ਲੈ ਕੇ ਗਏ ਜੀ, ਇੱਥੇ ਲੰਗਰ ਚੱਲਣ ਡਿਆ ਵਾ।
ਇੱਥੇ ਲੰਗਰ ਚੱਲ ਰਿਹਾ,
ਹਾਂਜੀ, ਤੇ ਜੋ ਇਜਾਜ਼ਤ ਦੇਣਗੇ ਅੰਦਰ ਜਾਣ ਦੀ ਵੀ ਤਾਂ ਅੰਦਰ ਵੀ ਲੈ ਕੇ ਜਾਵਾਂਗੇ ਜੀ।
ਅੰਦਰ ਜਾਣ ਦੀ ਇਜਾਜ਼ਤ ਦੇਣਗੇ ਤੇ ਲੈ ਕੇ ਜਾਣਗੇ।
ਹਾਂ, ਜ਼ਰੂਰ ਲੈ ਕੇ ਜਾਵਾਂਗੇ।
ਜਿਹੜਾ ਨੰਗੇ ਸਿਰ ਲੈ ਕੇ ਲਿਆਂਦਾ ਗਿਆ ਉਹਨਾਂ ਨੂੰ, ਇਸ ਨੂੰ ਲੈ ਕੇ ਬਹੁਤ ਸਾਰੇ ਸਵਾਲ ਉੱਠ ਰਹੇ ਨੇ।
ਇਹ ਤੇ ਫਿਰ ਹੁਣ ਗੱਲ ਮਾੜੀ ਆ ਨਾ ਜੀ, ਬਹੁਤ ਗਲਤ ਗੱਲ ਆ।
ਗਲਤੀ ਹੈ ਜੀ ਗੱਲ ਵੈਸੇ ਤੇ ਗਲਤੀ ਹੈ ਜੀ ਵੈਸੇ ਤੇ ਗੱਲ ਉਹਨਾਂ ਵਾਸਤੇ ਕਿ ਇਹ ਜਲੀਲ ਨਹੀਂ ਕਰਨਾ ਚਾਹੀਦਾ ਇਦਾਂ।
ਚਲੋ deport ਤੇ ਉਹਦਾ ਕਰਨ ਡਿਆ, ਪਰ ਇਸ ਤਰ੍ਹਾਂ ਜਲੀਲ ਕਰਕੇ ਨਹੀਂ ਕਰਨਾ ਚਾਹੀਦਾ। ਵੀ ਅਸਕਰ ਇਨਸਾਨ ਆ ਸਾਰੇ ਆਪਾਂ, ਤੇ ਇਨਸਾਨਾਂ ਵਾਲਾ ਵਰਤਾਓ ਨਹੀਂ ਉਹਨਾਂ ਨਾਲ ਕਰਨ ਦਾ।